ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੁਹਾਡੇ ਲਈ ਅੱਜ ਇੱਕ ਇਹੋ ਜਿਹੀ ਵਧੀਆ ਵੀਡੀਓ ਲੈ ਕੇ ਆਏ ਆ ਕਿ ਆਪਾਂ ਨੂੰ ਡੈਰੀਆਂ ਵਾਸਤੇ ਨਾ, ਕਿ ਆਪਾਂ ਦੇਖਦੇ ਹੁੰਨੇ ਆ ਕਿ ਡੈਰੀਆਂ ਵਾਸਤੇ ਗਾਵਾਂ ਲਈ ਕਦੇ ਆਪਾਂ ਲੈਟਰ ਪਾਉਣੇ ਆ, ਕਦੇ ਆਪਾਂ ਉੱਪਰ ਟੀਨਾ ਰੱਖਦੇ ਆ ਜੀ, ਕਿ ਜਿਹੜੀਆਂ ਉਹਨਾਂ ਨੂੰ ਗਾਵਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ ਗਰਮੀਆਂ 'ਚ ਤਾਂ ਖਾਸ ਕਰ ਜੀ। ਅੱਜ ਅਸੀਂ ਪਿੰਡ ਖੜੇ ਆ ਖੋਸਾ ਪਾਂਡੋਕੇ, ਜ਼ਿਲ੍ਹਾ ਮੋਗਾ ਜੀ। ਅੱਜ ਤੁਹਾਨੂੰ ਇੱਕ ਇਹੋ ਜਿਹੇ ਵੀਰ ਨਾਲ ਮਿਲਾਵਾਂਗੇ ਕਿ ਜਿਹੜੀਆਂ ਤੁਹਾਡੀਆਂ ਸਾਰੀਆਂ ਜਿਹੜੀਆਂ ਇਹ ਮੁਸ਼ਕਲਾਂ ਦਾ ਹੱਲ ਕਰੂਗਾ ਜੀ। ਹਾਂਜੀ, ਅੱਜ ਆਪਾਂ ਆਏ ਆ ਖੋਸਾ ਪਾਂਡੋਕੇ। ਇੱਥੇ ਇੱਕ ਨਾ ਗੁਰਦੁਆਰਾ ਸਾਹਿਬ ਆ ਜੀ, ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਆ ਪਿੰਡ ਦੇ ਵਿੱਚ। ਉੱਥੇ ਇੱਕ ਬਾਈ ਨੇ ਸਰਕੰਡੇ ਦਾ ਬਣਾਈ ਹੋਈ ਹੈ ਛੱਤ ਜੀ, ਤੇ ਬਾਈ ਨੂੰ ਪੁੱਛਾਂਗੇ ਕਿ ਇਹ ਛੱਤ ਦਾ ਕੀ ਰੇਟ ਚੱਲਦਾ ਹੈ, ਜੇ ਬਾਈ ਕਿਸੇ ਨੇ ਬਣਾਉਣੀ ਹੋਵੇ ਤੇ ਉਹ ਕਿੱਥੋਂ ਤੱਕ ਸੰਪਰਕ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਤੇ ਆਪਣਾ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਹੈਗਾ ਜੀ ਰਾਮ ਸਿੰਘ। ਤੇ ਪਿੰਡ ਆਪਣਾ ਬੁੱਟਰ ਸ਼੍ਰੀ ਆ ਜੀ, ਇਹ ਪਿੰਡ ਪੈਂਦਾ ਜ਼ਿਲ੍ਹਾ ਮੁਕਤਸਰ 'ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਬੁੱਟਰ ਸ਼੍ਰੀ ਜੀ।
ਬੁੱਟਰ ਸ਼੍ਰੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਗੱਲ ਕਰੀਏ ਆਪਾਂ ਜਿਹੜੀ ਛੱਤ ਉੱਪਰ ਪਾਉਣੇ ਹੁੰਦੇ ਆ ਹਨਾ ਜੀ, ਜਿਵੇਂ ਗਾਵਾਂ ਦਾ ਸ਼ੈੱਡ ਹੋ ਗਿਆ ਜਾਂ ਹੋਰ ਕਿਸੇ ਤਰ੍ਹਾਂ ਦਾ ਵੀ ਕਿਸੇ ਨੇ ਕੋਈ ਸ਼ੈੱਡ ਪਾਉਣਾ ਹੈ, ਇਹ ਤੁਹਾਨੂੰ ਜਿਹੜਾ ਕੰਮ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਜਿਹੜਾ ਆਪਣਾ?
ਇਹ ਕੰਮ ਕਰਦੇ ਨੂੰ ਆਪਾਂ ਨੂੰ ਟੋਟਲੀ 2 ਸਾਲ ਹੋ ਗਿਆ। ਪਹਿਲਾਂ ਆਪਾਂ ਹੋਰ ਕੰਮ ਕਰਦੇ ਸੀ ਚਨਾਈ ਦਾ, ਠੀਕ ਹੈ, ਇਸੇ ਨਾਲ ਹੀ ਸਾਰਾ ਟੋਟਲ 2 ਸਾਲ ਹੋ ਗਿਆ ਆਪਾਂ ਨੂੰ ਇਹ ਸ਼ੈੱਡ ਪਾਉਂਦਿਆਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ, ਇਹ ਟੋਟਲ ਅਕੋਰਡਿੰਗ ਆਪਾਂ ਕਹਿ ਸਕਦੇ ਹਾਂ ਵੀ ਐਨੀਮਲ ਵਾਸਤੇ ਤਾਂ ਵਰਦਾਨ ਆ, ਸਾਰੇ ਐਨੀਮਲ ਵਾਸਤੇ ਵਰਦਾਨ ਵਾਲੀ ਚੀਜ਼ ਆ, ਤੇ ਜਿਹੜਾ ਆਪਾਂ ਰਹਿਣਾ ਤੇ ਉਹਦੇ ਬਹੁਤ ਲਾਹੇਵੰਦ ਚੀਜ਼ ਆ।
ਠੀਕ ਹੈ ਜੀ, ਠੀਕ ਹੈ ਜੀ, ਲਾਹੇਵੰਦ ਚੀਜ਼ ਹੈ ਜੀ। ਠੀਕ ਹੈ। ਇਹ ਹੁਣ ਫਿਰ ਬਾਈ ਜਿਹੜਾ ਤੁਸੀਂ ਇਹ ਆਪਣਾ ਸਰਕੰਡਾ ਪਾਉਣੇ ਆ ਨਾ ਜੀ, ਤੇ ਇਹ ਜਿਹੜਾ ਕਿੰਨੇ ਚਿਰ ਦੀ ਤੁਸੀਂ ਕਿਸੇ ਨੂੰ ਆਪਣਾ ਜੇ ਕਿਸੇ ਕੋਈ ਵੀਰ ਪਵਾਉਂਦਾ ਉਹਨਾਂ ਕਿੰਨੇ ਚਿਰ ਦੀ ਗਾਰੰਟੀ ਦਿੰਦੇ ਹੋ ਉਹਨਾਂ ਦੀ ਜੀ?
ਆਪਾਂ ਬਈ ਗਾਰੰਟੀ ਨਾਰਮਲ ਵੀ ਆਪਾਂ ਕਰੀਏ ਨਾ ਕੰਮ 10 ਸਾਲਾਂ ਦੀ ਚੱਲ ਜਾਂਦੀ, ਇਹ ਆਪਾਂ ਜੜ ਵਾਲਾ ਵਾਂਸ ਪਾਉਣੇ, ਇਹ ਤਾਂ ਜਾਂਦਾ ਹੀ ਕਿਤੇ ਨਹੀਂ ਗਾ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਜਿਵੇਂ ਰੀਜਨਲ ਚੀਜ਼ ਦੀ ਗਾਰੰਟੀ ਨਹੀਂ ਹੁੰਦੀ, ਇਹਦੀ ਉਹ ਚੀਜ਼ ਹੈ ਬਾਈ,
ਅੱਛਾ, ਜਿਹੜਾ ਇਹ ਬਾਂਸ ਹੈ ਇਹ ਜੜ ਵਾਲਾ ਜੀ।
ਇਹ ਜੜ ਵਾਲਾ।
ਠੀਕ ਹੈ। ਤੇ ਬਾਈ ਜੀ, ਜੇ ਆਪਾਂ ਇਹ ਗੱਲ ਕਰੀਏ ਕਿ ਜਿਹੜਾ ਇੱਕ ਵੀ ਸ਼ੇਪ ਦਾ ਆਉਂਦਾ ਹਨਾ ਜੀ, ਆਪਣੀ ਛੱਤ ਬਣਦੀ ਹੈ ਵੀ ਸ਼ੇਪ ਦੀ, ਤੇ ਉਹ ਵੀ ਤੁਸੀਂ ਬਣਾਉਣੇ ਹੋ ਜੀ?
ਹਾਂਜੀ ਹਾਂਜੀ, ਬਣਾ ਦਿੰਨੇ ਆ ਬਾਈ, ਵੀ ਸ਼ੇਪ ਆਪਾਂ ਬਣੇ ਵੀ ਆ 2-3 ਸ਼ੈੱਡ, ਤੇ ਆਪਾਂ ਵੀ ਸ਼ੇਪ ਤੇ ਮਿੱਟੀ ਪਵਾਉਣ ਦੀ ਰਿਕਮੈਂਡ ਕੀਤੀ ਆ ਵੀ ਉਹਦੇ ਤੇ ਮਿੱਟੀ ਵੀ ਪੈਂਦੀ ਵੀ ਸ਼ੇਪ ਤੇ, ਪਲਾਸਟਰ ਵੀ ਹੁੰਦਾ ਗਾ, ਪਰ ਬੰਦਾ ਪੈਸੇ ਲਾਉਣ ਵਾਲਾ ਹੋਵੇ ਉਹ ਵੀ ਸ਼ੇਪ ਸ਼ੈੱਡ ਦੇ, ਹਰ ਬੰਦੇ ਦੇ ਵੱਸ ਦਾ ਵਾ ਕੰਮ ਹੈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਵੀ ਸ਼ੇਪ ਦੇ। ਠੀਕ ਹੈ ਜੀ। ਤੇ ਜਦੋਂ ਬਾਈ ਜੀ ਇਹ ਛੱਤ ਤਿਆਰ ਕਰਦੇ ਆ ਨਾ ਤੁਸੀਂ, ਤੇ ਜਿਹੜਾ ਹੇਠਾਂ ਵਾਲਾ ਜਿਹੜਾ ਪਿੱਲਰਾਂ ਵਗੈਰਾ ਦਾ ਜਾਂ ਕੋਈ ਲੋਹੇ ਦੇ ਲੱਗੀਆਂ ਹੁੰਦੀਆਂ ਆਪਣੀਆਂ ਪਾਈਪਾਂ ਵਗੈਰਾ ਖੜਾ ਕਰਨ ਦਾ, ਉਹ ਵੀ ਤੁਹਾਡਾ ਹੀ ਪ੍ਰਬੰਧ ਹੁੰਦਾ ਕਿ ਜੀ ਘਰ ਦਾ ਜਿਹੜੀ?
ਨਹੀਂ, ਆਪਣੇ ਕੋਲੇ ਬਾਈ ਪ੍ਰਬੰਧ ਨਹੀਂ ਹੁੰਦਾ ਗਾ ਉਹ, ਕਿਉਂਕਿ ਆਪਣੇ ਕੋਲ ਕੰਮ ਇਕੱਲੀ ਛੱਤ ਦਾ ਹੀ ਨਹੀਂ ਨਿਬੜਦਾ, ਇੰਨਾ ਕੁ ਕੰਮ ਆਪਣੇ ਕੋਲ ਛੱਤ ਦਾ ਹੈਗਾ, ਤੇ ਥੱਲੇ ਮਿਸਤਰੀ ਲਾ ਕੇ ਢਾਂਚਾ ਸਾਰਾ ਤਿਆਰ ਕਰ ਲੈਂਦੇ ਘਰ ਵਾਲੇ ਵੀਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਗਾਡਰਾਂ ਤੇ ਫਿੱਟ ਲੈਣਾ ਹੁੰਦਾ, ਉਦੋਂ ਉੱਪਰਲਾ ਮੇਰਾ ਮਟੀਰੀਅਲ ਆ, ਬਾਂਸ ਅਕੋਰਡਿੰਗ ਜੋ ਵੀ ਪੈਣਾ ਗਾ ਉਹ ਆਪਣਾ ਮਟੀਰੀਅਲ ਹੁੰਦਾ ਬਾਈ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਜਿਹੜਾ ਫਿਰ ਬਾਈ ਥੱਲੜਾ ਹਿੱਸਾ ਹੁੰਦਾ ਜੀ, ਉਹਦਾ ਫਿਰ ਤੁਸੀਂ ਦੇ ਕੇ ਆਉਣੇ ਆ ਨਕਸ਼ਾ ਵਗੈਰਾ ਸਾਰਾ ਕਰਦਿਆਂ ਨੂੰ?
ਜੇ ਕਿਸੇ ਵੀਰ ਨੂੰ ਨਹੀਂ ਪਤਾ ਉਹਨੂੰ ਆਪਾਂ ਬਾਈ ਯਾਰ ਕੋਈ ਨਕਸ਼ਾ ਫੋਨ ਰਾਹੀਂ ਵੀ ਭੇਜ ਦਿੰਦੇ ਆ, ਜੇ ਜ਼ਿਆਦਾ ਦੂਰ ਵਾਲਾ, ਜੇ ਕੋਈ ਨੇੜੇ ਦਾ ਬੰਦਾ ਉਹਨੂੰ ਆਪਾਂ ਦੇ ਬਈ ਦੱਸਿਆ ਹੋਣੇ ਆ ਵੀ ਨਕਸ਼ਾ ਦੱਸ ਦਿੰਦੇ ਆ ਕਿੰਨੇ ਬਈ ਕਿੰਨੇ ਸ਼ੈੱਡ ਆ, ਕਿਵੇਂ ਆਪਣੀ ਦਿਸ਼ਾ ਹੋਣੀ ਚਾਹੀਦੀ ਆ, ਸਾਰਾ ਟੋਟਲ ਆਪਾਂ ਸਮਝਾ ਦਿੰਦੇ ਆ
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਜੇ ਦੂਰ ਦਾ ਉਹਨੂੰ ਵੀ ਫੋਨ ਤੇ ਸਾਰਾ ਸਮਝਾ ਦਿੰਦੇ ਹੋ?
ਉਹਨੂੰ। ਫੋਨ ਤੇ ਸਮਝ ਜਾਂਦੇ ਆ ਹੁਣ ਬਾਈ ਟੈਕਨੋਲੋਜੀ ਆ।
ਨਹੀਂ, ਕਈ ਵਾਰੀ ਐਵੇਂ ਹੁੰਦਾ ਨਾ ਬਾਈ ਕਿ ਸਾਰਾ ਹੀ ਜਿਵੇਂ ਹੁਣ ਕਈ ਆਪਣਾ ਨੌਲੇਜ ਨਹੀਂ ਹੁੰਦੀ ਬਾਈਆਂ ਨੂੰ, ਪਰ ਉਹ ਵੀਡੀਓ ਦੇਖ ਕੇ ਇਹ ਚਾਹੁੰਦੇ ਹੁੰਦੇ ਕਿ ਅਸੀਂ ਇਸ ਤਰ੍ਹਾਂ ਦੇ ਸ਼ੈੱਡ ਬਣਾਈਏ ਹਨਾ।
ਹਾਂਜੀ
ਜਿਵੇਂ ਹੁਣ ਆਪਾਂ ਇੱਥੇ ਦੇਖਿਆ ਕਿ ਸ਼ਹੀਦਾਂ ਦੇ ਬਾਬਾ ਜੀ ਦੇ ਜਿਹੜੇ ਆਪਾਂ ਜਿਹੜਾ ਲੈਟਰ ਦੀ ਜਗ੍ਹਾ ਦੇ ਉੱਪਰ ਵੀ ਸਰਕੰਡਾ ਪਾਇਆ ਹੋਇਆ ਹੈ, ਜੇ ਚਾਹੁੰਦੇ ਤਾਂ ਇੱਥੇ ਬਾਬਾ ਜੀ ਵੀ ਲੈਂਟਰ ਵੀ ਪਵਾ ਸਕਦੇ ਸੀ, ਹਨਾ ਕਿ ਜੀ?
ਹਾਂਜੀ, ਇਹ ਲੈਂਟਰ ਤਾਂ ਪਵਾ ਸਕਦੇ ਸੀ, ਪਰ ਬਾਬਾ ਜੀ ਨੂੰ ਇਹ ਗੱਲ ਦਾ ਪਤਾ ਸੀ ਬਾਂਸ ਦੀ ਛੱਤ ਹੁਣ ਠੰਡੀ ਰਹਿੰਦੀ ਆ ਤੇ ਜਦੋਂ ਸਰਦੀ ਹੈਗੀ ਉਦੋਂ ਇਹਨੇ ਗਰਮ ਹੋ ਜਾਣਾ ਛੱਤ ਨੇ।
ਠੀਕ ਹੈ ਜੀ। ਠੀਕ ਹੈ।
ਬਾਕੀ ਹਵਾ ਤੋਂ ਆਹ ਜਿਹੜੀ ਆਪਣੇ ਮਮਟੀ ਦਿਖ ਰਹੀ ਆ ਨਾ, ਇਹ ਹਵਾ ਤੋਂ ਮੰਨ ਲਾ ਛੱਡੀ ਹੈ ਕ੍ਰੋਸਿੰਗ, ਗੁੰਮਸ ਨਹੀਂ ਬਣਦੀ ਗੀ।
ਠੀਕ ਹੈ। ਠੀਕ ਹੈ ਜੀ।
ਜੇ ਕਿਸੇ ਨਵੇਂ ਵੀਰ ਭਰਾ ਨੇ ਕੰਮ ਕਰਨਾ, ਉਹਨੂੰ ਆਪਾਂ ਸਾਰੇ ਹੀ ਸਮਝਾ ਸਕਦੇ ਆਂਗੇ ਵੀ ਐਂ ਹਨਾ।
ਠੀਕ ਹੈ। ਠੀਕ ਹੈ। ਅੱਛਾ, ਜੇ ਕੋਈ ਸਿੱਖਣਾ ਚਾਹੁੰਦਾ?
ਨਹੀਂ, ਸਿੱਖਣਾ ਤਾਂ ਬਈ ਉਹਦੇ ਵਿੱਚ ਬੇਸਿਕਲੀ ਸਾਰੇ ਨੌਲੇਜ ਹੈਗੀ ਆ, ਪਰ ਜੇ ਕੋਈ ਨਵਾਂ ਕੰਮ ਕਰਦਾ, ਸ਼ੈੱਡ ਬਾਰੇ ਨਹੀਂ ਨੌਲੇਜ, ਆਪਾਂ ਮਤਲਬ ਕਿ ਉਹਨੂੰ ਸ਼ੈੱਡ ਦੇ ਨਕਸ਼ੇ ਭੇਜ ਦਿੰਦੇ ਆ, ਅਗਲਾ ਉਵੇਂ ਤਿਆਰ ਕਰ ਲੈਂਦਾ।
ਠੀਕ ਹੈ। ਠੀਕ ਹੈ। ਅੱਛਾ, ਪਹਿਲਾਂ ਥੱਲੜਾ ਹਿੱਸਾ ਵੀ ਤਿਆਰ ਕਰ ਲੈਂਦਾ, ਬਾਕੀ ਸਾਰਾ ਤੁਸੀਂ ਤਿਆਰ ਕਰਕੇ ਆਉਣਾ ਜੀ।
ਹਾਂ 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 ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਡਾ ਸੰਪਰਕ ਕਿੱਥੋਂ ਕਿੱਥੋਂ ਤੱਕ ਆ ਬਾਈ, ਜੇ ਆਪਣੇ ਦੇਖੀਏ ਤਾਂ?
ਸੰਪਰਕ ਆਪਣਾ ਬਈ ਟੋਟਲੀ ਆਲਮੋਸਟ ਪੰਜਾਬ ਸਾਰਾ ਹੀ ਆ ਤੇ ਆਪਣਾ ਹਰਿਆਣਾ ਤੇ ਰਾਜਸਥਾਨ ਬੀਕਾਨੇਰ ਦੇ ਉਰਲੇ ਪਾਸੇ ਤੱਕ ਆ, ਪਰਾਂ ਆਪਾਂ ਦੂਰ ਨਹੀਂ ਜਾਂਦੇ ਬਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਫਿਰ ਇਹਦੀ ਬਾਈ ਜਿਵੇਂ ਹੁਣ ਆਪਾਂ ਦੇਖਿਆ ਕਿ ਤੁਹਾਨੂੰ ਵਾਰ-ਵਾਰ ਫੋਨ ਵੀ ਆਈ ਜਾਂਦੇ ਆ ਨਾ, ਤੇ ਇਹਦੀ ਫਿਰ ਬੁਕਿੰਗ ਕਰਾਉਣੀ ਪੈਂਦੀ ਹੈ ਤੁਹਾਡੇ ਕੋਲੇ ਜੀ?
ਹਾਂਜੀ, ਆਪਣੇ ਕੋਲ ਮਹੀਨੇ ਡੇਢ ਮਹੀਨੇ ਪਹਿਲਾਂ ਬੁਕਿੰਗ ਹੋਣੀ ਚਾਹੀਦੀ ਹੈ ਬਾਈ, ਫਿਰ ਅਗਲੇ ਦੀ ਸੌਖਾ ਕੰਮ ਹੋ ਜਾਂਦਾ।
ਠੀਕ ਹੈ ਜੀ।
ਨਹੀਂ ਮੌਕੇ ਤੇ ਕੋਈ ਸੈਟਿੰਗ ਨਹੀਂ ਹੁੰਦੀ ਆ। ਇੰਨਾ ਆਪਣੇ ਕੋਲੇ 15-16 ਬੰਦੇ ਕੰਮ ਕਰਦੇ, ਨਹੀਂ ਸੈੱਟ ਹੋ ਰਿਹਾ ਕੰਮ।
ਠੀਕ ਹੈ ਜੀ। ਤੇ ਫਿਰ ਬਾਈ ਇਹਦਾ ਮਤਲਬ ਰੇਟ ਵਗੈਰਾ ਦੀ ਜੇ ਆਪਾਂ ਗੱਲ ਕਰੀਏ ਜੀ?
ਰੇਟ ਬਾਈ ਕੰਮ ਦੇ ਅਕੋਰਡਿੰਗ ਆ, ਜੇ ਕਈ ਬੰਦੇ ਨੇ ਪੋਲਟਰੀ ਫਾਰਮ ਹਲਕਾ ਪਵਾਉਣਾ ਉਹਦੇ ਹੱਥ ਉਹ ਜਿਹਾ ਰੇਟ ਆ।
ਹੂੰ ਹੂੰ ਠੀਕ ਹੈ।
ਵੈਸੇ ਆਪਾਂ 50 ਕੁ ਰੁਪਏ ਫੁੱਟ ਵਧੀਆ ਕੰਮ ਕਰਨੇ ਆ, ਇੱਕ ਨੰਬਰ 50 ਰੁਪਏ ਫੁੱਟ ਚੱਲਦਾ ਰਹਿੰਦਾ ਕੰਮ।
ਠੀਕ ਹੈ। 50 ਰੁਪਏ ਫੁੱਟ ਹੈ ਜੀ।
ਅਪ ਡਾਊਨ ਮੌਕੇ ਹਿਸਾਬ ਨਾਲ ਹੁੰਦਾ, ਉਹ ਹੋ ਹੀ ਜਾਂਦਾ ਰਹਿੰਦਾ ਹਰ ਕੰਮ 'ਚ।
ਠੀਕ ਹੈ। ਤੇ ਜਿਹੜੀ ਮਿੱਟੀ ਜਿਹੜੀ ਤੁਸੀਂ ਉੱਪਰ ਪਾਉਣੇ ਆ ਨਾ ਛੱਤ ਦੇ, ਉਹ ਵੀ ਘਰਦਿਆਂ ਦੀ ਹੁੰਦੀ ਹੈ ਜੀ?
ਮਿੱਟੀ ਘਰਦਿਆਂ ਦੀ ਹੁੰਦੀ ਹੈ, ਮਿੱਟੀ ਬਣਾਉਣ ਵਾਲਾ ਕੰਮ ਘਰਦਿਆਂ ਦਾ ਹੁੰਦਾ, ਲੇਬਰ ਘਰ ਲੈਂਦੀ ਹੁੰਦੀ, ਆਪਣੇ ਮਿਸਤਰੀ ਹੁੰਦੇ ਉੱਪਰ ਇਕੱਲੇ ਕੰਮ ਸੰਭਾਲਣ ਵਾਲੇ।
ਠੀਕ, ਸੰਭਾਲਣ ਵਾਲੇ ਜੀ। ਮਤਲਬ ਸਭ ਤੋਂ ਵੱਡੀ ਜਿਹੜੀ ਮੇਨ ਚੀਜ਼ ਹੈ ਜਿਹੜੀ ਛੱਤ ਦੀ ਜਿਹੜੀ ਤੇ ਜਿਹਦੀ ਆਪਾਂ ਬੁਨਿਆਦ ਹਨਾ ਜੀ ਲੰਮਾ ਚਿਰ ਟਾਈਮ ਚੱਲਦੀ ਹੈ, ਬਾਕੀ ਸਾਰਾ ਕੁਝ ਘਰ ਦਾ ਉਹ ਤੁਹਾਡਾ ਜੀ।
ਠੀਕ ਹੈ। ਹਾਂ ਹਾਂ ਹਾਂਜੀ ਹਾਂਜੀ। ਮਟੀਰੀਅਲ ਅਕੋਰਡਿੰਗ ਜੇ ਵੀ ਆਪਾਂ ਕਹੀਏ ਤਾਂ ਇਹ ਆਪਣੇ ਕੋਲੇ ਬਾਂਸ ਤੇ ਕੰਨਿਆਂ ਦੀ ਪੱਤਲ, ਜੋ ਵੀ ਆਈਟਮ ਆਪਾਂ ਨੂੰ ਦੇਖੀਏ ਤੁਸੀਂ, 5-6 ਆਈਟਮ ਪੈਂਦੀਆਂ ਗਈਆਂ ਇਹਦੇ ਵਿੱਚ।
ਠੀਕ ਹੈ ਜੀ। ਹਾਂਜੀ।
ਇਹ ਸਾਰਾ ਆਪਣਾ ਤਾਂ ਮਿੱਟੀ ਦੇ ਕੰਮ ਹੁੰਦਾ ਗਾ ਘਰ ਵਾਲਿਆਂ ਦਾ, ਜਿਵੇਂ ਤੁਹਾਨੂੰ ਦੱਸਤਾ ਮੈਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਗਾਡਰਾਂ ਤਿੱਕਰ ਦਾ ਢਾਂਚਾ ਘਰ ਵਾਲਿਆਂ ਨੇ ਤਿਆਰ ਕਰਕੇ ਦੇਣਾ, ਆਪਾਂ ਇਕੱਲੀ ਬਾਂਸ ਦੀ ਛੱਤ ਤਿਆਰ ਕਰਦੇ ਹਾਂ ਬਸ।
ਠੀਕ ਹੈ ਜੀ। ਤੇ ਆਪਾਂ ਐਂਡ ਤੇ ਬਾਈ ਇਹ ਗੱਲ ਕਰੀਏ ਕਿ ਜਿੱਥੇ ਆਪਾਂ ਖੜੇ ਆ ਹਨਾ, ਲੋਕੇਸ਼ਨ ਜੇ ਕਿਸੇ ਵੀਰ ਨੇ ਦੇਖਣੀ ਵੀ ਹੋਵੇ ਆਪਾਂ ਵੀਡੀਓ ਰਾਹੀਂ ਵੀ ਦਿਖਾ ਦਾਂਗੇ। ਇਹ ਲੋਕੇਸ਼ਨ ਦਾ ਥੋੜ੍ਹਾ ਜਿਹਾ ਤੁਸੀਂ ਦੱਸ ਸਕਦੇ ਹੋ ਕਿ ਕਿੱਥੇ ਹੈ ਜੀ?
ਇਹ ਲੋਕੇਸ਼ਨ ਤੁਹਾਨੂੰ ਬਾਈ ਦੱਸ ਦਿੰਦੇ ਹਾਂ, ਇਹ ਪਿੰਡ ਖੋਸਾ ਪਾਂਡੋਕੇ ਮੋਗੇ ਜ਼ਿਲ੍ਹੇ ਦਾ ਪਿੰਡ ਆ। ਜੇ ਕਿਸੇ ਵੀਰ ਨੇ ਵੇਖਣਾ, ਸ਼ਹੀਦਾਂ ਦੇ ਗੁਰਦੁਆਰੇ ਵਿੱਚ ਆ ਕੇ ਦੇਖ ਲਈ ਬਾਈ। ਇਹ ਮੰਨ ਲਾ 60 ਬਾਈ 40 ਦਾ ਸ਼ੈੱਡ ਆ ਤੇ
ਤੇ ਇਹ ਕਾਹਦੇ ਲਈ ਪਾਇਆ ਬਾਈ ਇਹਨਾਂ ਨੇ ਇੱਥੇ ਜੀ?
ਇਹ ਆਪਣੇ ਦੱਸਣ ਦੇ ਮੁਤਾਬਕ ਤਾਂ ਗਾਈਆਂ ਤੇ ਮੱਝਾਂ ਦਾ ਇਹਨਾਂ ਨੇ ਫਾਰਮ ਕਰਨਾ ਹੈਗਾ।
ਠੀਕ ਹੈ ਜੀ। ਤੇ ਤੁਹਾਡੇ ਨਾਲ ਬਾਈ ਫਿਰ ਸੰਪਰਕ ਕਿਵੇਂ ਹੋਇਆ ਕਿ?
ਇਹ ਆਪਣੇ ਨਾਲ ਇੰਸਟਾਗ੍ਰਾਮ ਤੋਂ ਸੰਪਰਕ ਹੋਇਆ ਬਾਬਾ ਜੀ ਦਾ, ਮਤਲਬ ਕਿ ਸੇਵਾਦਾਰ ਸੀਗਾ, ਉਹਨੇ ਆਪਣੇ ਨਾਲ ਸੰਪਰਕ ਕੀਤਾ ਗਾ।
ਠੀਕ ਹੈ। ਹੂੰ ਹੂੰ ਹੂੰ
ਤੇ ਗਾਂਹ ਆਪਾਂ ਉਦੋਂ 4 ਮਹੀਨੇ ਪਹਿਲਾਂ ਕੰਮ ਬੁੱਕ ਸੀ ਬਾਈ, ਅੱਜ ਤਰੀਕ ਤੋਂ 4 ਮਹੀਨੇ ਪਹਿਲਾਂ ਦੀ ਬੁਕਿੰਗ ਸੀ, ਹੁਣ ਇਹਨਾਂ ਨੇ ਤਿਆਰ ਕੀਤਾ ਉਦੋਂ ਆਪਣੇ ਕੋਲ ਕੰਮ ਆ ਗਏ।
ਠੀਕ ਹੈ, ਠੀਕ ਹੈ। ਤੇ ਚਲੋ ਬਈ ਐਂਡ ਤੇ ਬਈ ਤੁਸੀਂ ਆਪਣਾ ਮਾੜਾ ਜਿਹਾ ਨੰਬਰ ਬੋਲ ਦਿਓ ਬਾਈਆਂ ਨੂੰ ਕਿ ਜਿਹੜਾ ਜਿਹੜਾ ਤੁਹਾਡਾ ਚੱਲਦਾ ਹੋਵੇ, ਇਹ ਨਾ ਹੋਵੇ ਨਾ ਕਿ ਬਾਈ ਫੋਨ ਲਾਈ ਜਾਣ ਵੀਡੀਓ ਨੂੰ ਦੇਖ ਕੇ ਤੇ ਆਪਾਂ ਉਹਨਾਂ ਨੂੰ ਵੀ ਪਰੇਸ਼ਾਨੀ ਆਵੇ ਜੀ।
ਬਾਈ ਨੰਬਰ ਕਦੇ ਕਦਾਈ ਤਾਂ ਮਾੜਾ ਮੋਟਾ ਘੰਟਾ ਘੜੀ ਬੰਦ ਹੋ ਜਾਂਦਾ ਨਾ, ਤੇ ਆਪਣੇ ਨਾਲ ਜਦੋਂ ਵੀ ਕੋਈ ਬਾਈ ਨੇ ਗੱਲ ਕਰਨੀ ਤਾਂ WhatsApp ਤੇ ਰਿਕਾਰਡਿੰਗ ਬੋਲ ਕੇ ਪਾ ਦਿਓ ਜਾਂ ਮੈਸੇਜ ਪਾ ਦਿਓ।
ਹੂੰ ਹੂੰ ਹੂੰ
ਨੰਬਰ ਹੈਗਾ 8699906549 ਤੇ ਆਪਣਾ ਪਿੰਡ ਹੈਗਾ ਬੁੱਟਰ ਸ਼੍ਰੀ, ਮੁਕਤਸਰ ਜ਼ਿਲ੍ਹੇ ਦਾ ਪਿੰਡ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਹਾਂਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ ਬਾਈ ਜੀ, okay, thank you, ਸਤਿ ਸ਼੍ਰੀ ਅਕਾਲ।
Thank you.